ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਦੋ ਹੀ ਵੜਾਂ ਤੇ ਦੋ ਹੀ ਝੋਟੀਆਂ ਵਾਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਜੱਗੇ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਹਰਮਨ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਜੀ।
ਠੀਕ ਹੈ ਜੀ। ਠੀਕ ਹੈ ਭਾਜੀ, ਤੇ ਇਧਰੋਂ ਕਰੀਏ ਜੀ।
ਹਾਂਜੀ, ਨਗੀਨੇ ਲਿਆਂਦੇ ਅੱਜ ਭਾਜੀ, ਛੋਟੇ ਛੋਟੇ ਰੇਟ ਤੇ ਵੇਖੋ ਮੈਂ ਦਾ ਲੇਵਾ।
ਠੀਕ ਹੈ, ਠੀਕ ਹੈ। ਲਓ ਜੀ, ਛੋਟੇ ਛੋਟੇ ਰੇਟ ਦੀਆਂ ਤੇ ਪੰਡਾਂ ਪਾਈ ਫਿਰਦੀਆਂ ਕਰਮਾਂ ਵਾਲੀਆਂ।
ਗੱਭਣ ਆ ਜੱਗੇ ਵੀਰ, ਮੈਂ ਦਿਨ ਦੋ ਲੈ ਜੇ, ਚਾਰ ਲੈ ਜੇ, ਸੂਈ ਹੁੰਦੀ ਕਿਸੇ ਵੀਰ ਨੇ ਕਹਿਣਾ ਟਾਈਮ ਲਾਇਆ।
ਅੱਛਾ ਜੀ, ਟਾਈਮ ਲਾਇਆ, ਬਿਲਕੁਲ ਸਹੀ ਗੱਲ ਆ।
ਗੱਭਣ ਮੈਂ ਓਨਾ ਹੀ ਲੇਵਾ ਗਾਂਹ ਨੂੰ, ਓਨਾ ਹੀ ਪਛਾਣ ਨੂੰ, ਅੱਖਾਂ ਵਾਲਾ ਲੇਵਾ ਮਗਰੋਂ ਮਾਰੀ।
ਬਿਲਕੁਲ ਬਿਲਕੁਲ ਸਹੀ ਗੱਲ ਜੀ। ਚੱਡਾ ਵੀ ਅੱਖਾਂ ਵਾਲਾ ਜੇ, ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਪਈ ਹੈ ਕਰਮਾਂ ਵਾਲੀ। ਵੇਖ ਸਕਦੇ ਤੁਸੀਂ, ਫੁੱਟ ਫੁੱਟ ਹਿਸਾਬ ਨਾਲ ਬਾਹਰ ਨੂੰ ਆਈ ਪਈ ਆ।
ਵੇਖੋ ਇੱਧਰ।
ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਚੰਗਾ ਲੱਗਾ ਜੇ।
ਦੁੱਧ ਦਾ ਮੇਰਾ ਵੀਰ ਕੋਈ ਆਪ ਆਈਡੀਆ ਲਾ ਲੇ ਵੀ ਇਹਨੇ ਕਿੰਨਾ ਦੇਣਾ।
ਕਿੰਨਾ ਦੇਣਾ ਵਾ, ਬਿਲਕੁਲ ਬਿਲਕੁਲ ਸਹੀ ਗੱਲ ਆ। ਸੂਬਾ ਭਾਜੀ?
ਘਰ ਵਾਲਿਆਂ ਨੇ ਦੱਸਣ ਮੁਤਾਬਕ ਭਾਜੀ ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ ਜੇ ਇਹਨੇ ਦੂਜੇ ਸੂਏ।
ਅੱਛਾ ਜੀ, ਠੀਕ ਆ,
ਐ ਤੀਜਾ ਸੂਆ ਜੇ, ਲਿੱਸੀ ਕਰਕੇ ਮੈਂ ਜਾਪਦੀ ਥੋੜੀ ਜੀ।
ਠੀਕ ਆ। ਲਓ ਜੀ, ਸੂਆ ਤੀਸਰਾ ਸੂਣਾ ਜੇ ਕਰਮ ਵਾਲੀ ਨੇ ਤੇ।
ਜਿਆਦੇ ਮਾਲ ਚਵਾਈ ਵੀਰ ਜੀ, ਮੈਂ ਸਾਂਭਣ ਵਾਲੀ ਆ।
ਠੀਕ ਆ, ਸਿੰਗਲ ਹੱਡੀ ਜੇ ਕਰਮ ਵਾਲੀ, ਪਤਲਾ ਚੰਮ ਆ ਕਰਮ ਵਾਲੀ ਦਾ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ। ਟਾਪਾ ਥੱਲੇ ਲੱਗੇ ਪਏ ਆ, ਟਾਪੂ ਚੜੇ ਆ ਗਏ।
ਛੋਟੇ ਸਿੰਗ ਦੀ ਮੈਂ ਜੱਗੇ ਵੀਰ, ਇੱਕ ਰੰਗ ਕਾਲੀ ਦੇਸੀ ਦੀ ਰੰਗ।
ਠੀਕ ਆ ਜੀ, ਜੈਡ ਬਲੈਕ ਜੇ। ਲਓ ਜੀ, ਕਰ ਸਕਦੇ ਤੁਸੀਂ ਚੈੱਕ। ਕੱਦ ਚਲੋ ਥੋੜਾ ਜਿਹਾ ਜ਼ਰੂਰ ਦਰਮਿਆਨਾ ਜਿਹਾ ਵਾ, ਬਾਕੀ ਥੱਲੇ ਆਪਣੇ ਨੂੰ ਜ਼ਿਆਦਾ ਚੱਡਾ ਲਈ ਫਿਰਦੀ ਆ।
ਥੱਲਿਓਂ ਬੜੀ ਸਾਫ ਜੱਗੇ ਵੀਰ, ਮੈਂ ਹਜੇ ਹੋਰ ਬਣਨੀ ਆ।
ਅੱਛਾ ਜੀ,
ਹਾਂ,
ਠੀਕ ਆ, ਠੀਕ ਆ। ਲਓ ਜੀ, ਤਿੰਨ ਚਾਰ ਦਿਨਾਂ 'ਚ ਹੋਰ ਖੜਦੀ ਆ ਕਰਮ ਵਾਲੀ ਤੇ।
ਖੰਡਾਊਗੀ ਜੱਗੇ ਵੀਰ।
ਅੱਛਾ ਜੀ, ਪੰਡਾਂ ਪਾ ਜਾਣੀਆਂ ਕਰਮ ਵਾਲੀ ਨੇ।
ਐ ਵੇਖਦਾ ਜੱਗੇ ਵੀਰ, ਐ ਬਣੀ ਆ, ਇਹ ਬਣੀ ਆ।
ਬਿਲਕੁਲ ਬਣੀ ਆ, ਬਣੀ ਆ, ਸਹੀ ਗੱਲ ਆ।
ਇੱਧਰ ਵੇਖ।
ਲਓ ਜੀ, ਅੱਖਾਂ ਵਾਲਾ ਚੱਡਾ ਤੇ ਫੁੱਟ ਫੁੱਟ ਬਾਹਰ ਨੂੰ ਆਈ ਪਈ ਆ ਕਰਮ ਵਾਲੀ। ਬਿਲਕੁਲ ਬਿਲਕੁਲ ਸਹੀ ਗੱਲ ਆ।
ਬਾਕੀ ਜੱਗੇ ਵੀਰ ਮਾਸਾ ਰਾਜੀ ਹੁੰਦੀ ਮੈਂ ਤੇ ਭਾਵੇਂ ਲੱਖੋਂ ਬਾਹਰ ਵੇਚ ਦਿੰਦੇ।
ਹਾਂਜੀ।
ਹੁਣ ਮੁੱਲ ਪਚਾਸੀ ਕਰਦੇ ਆ, ਅੱਸੀ ਪੂਰੇ ਦੀ ਦੇਵਾਂਗੇ।
ਅੱਛਾ ਜੀ, ਨਹੀਂ ਕਰੀਏ ਜਾਇਜ਼?
ਯਾਰ ਛੱਡ ਦਈਏ,
ਨਹੀਂ ਕਰਦੇ ਹਾਂ ਨਾ, ਜਿੱਥੇ ਸੌ ਰੁਪਈਆ ਛੋੜ ਕਰਨੀ ਜੇ।
ਅਠੱਤਰ ਹਜ਼ਾਰ ਦੀ ਜੱਗੇ ਵੀਰ ਮੈਂ ਦੇ ਦਾਂਗੇ।
ਅਠੱਤਰ ਦੀ।
ਹਾਂ, ਬਾਕੀ ਮੌਕੇ ਤੇ ਮੇਰਾ ਵੀਰ ਭਰਾ ਫੋਨ ਲਾਵੇ, ਮਾਨਤਾਨ ਹੋ ਜੂ।
ਠੀਕ ਆ, ਚੱਲ ਹਜ਼ਾਰ ਇੱਕ ਹੋਰ ਛੱਡ ਦੇ।
ਬਾਕੀ ਲੇਵਾ ਵੇਖ ਲਾ,
ਠੀਕ ਆ ਜੀ, ਸਤੱਤਰ ਦੀ ਜਾਂਦੀ ਏ।
ਦੇ ਦਾਂਗੇ ਜੱਗੇ ਵੀਰ ਜੇ ਤੂੰ ਕਹਿ ਤਾ।
ਠੀਕ ਆ। ਲਓ ਜੀ, ਸਤੱਤਰ ਹਜ਼ਾਰ ਦੀ ਜੇ ਤੇ ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ। ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵੀਰ ਨੇ, ਸਾਂਭਣ ਵਾਲਾ ਭਰਾ ਖੜੇ ਕੋਈ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਵੈੜ? ਦਿਖਾਓ, ਦਿਖਾਓ ਚੱਡਾ ਫੇਰ ਇੱਕ ਨਾ, ਕੋਈ ਗੱਲ ਨਹੀਂ। ਲਓ ਜੀ, ਵੇਖ ਸਕਦੇ ਜੇ, ਥਣ ਵੀ ਕੱਲਾ ਕੱਲਾ ਲੱਗਾ ਪਿਆ ਵਾ, ਚੌਵਾਂ ਨੁੱਕਰਾਂ ਨੂੰ।
ਟਿੱਪਣ ਟੁੱਪਣ ਬੜੀ ਚੰਗੀ ਜੱਗੇ ਵੀਰ, ਇਹ ਥਣਾ ਚ ਨਹੀਂ ਮੈਂ ਆਈ ਵੇਖ ਲਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਵੈੜ ਦੇ ਬਾਰੇ ਦੱਸਿਓ ਭਾਜੀ।
ਵੈੜ ਦਾ ਜੱਗੇ ਵੀਰ ਦੂਜਾ ਸੂਆ, ਸੀਲ ਸਲੱਗ ਵੈੜ ਆ, ਮਗਰੋਂ ਢਿੱਲਾ ਢੁੱਲਾ ਵਿਖਾ ਮਾਰੀ।
ਠੀਕ ਆ ਜੀ। ਲਓ ਜੀ, ਦੂਜਾ ਸੂਆ ਤੇ ਥਣ ਮੁੱਠੀਦਾਰ ਲੱਗਾ ਜੇ।
ਆਹ ਵੇਖੋ ਜੱਗੇ ਵੀਰ, ਦਿਨ ਦਸ ਬਾਰਾਂ ਵੈੜ ਲੈ ਜਾਊ, ਥਣ ਵੇਖ ਲੱਗਾ ਕਿੱਡਾ ਚੰਗਾ ਥਣ ਲੱਗਾ ਜੱਗੇ ਵੀਰ ਵੈੜ।
ਥਣ ਬਹੁਤ ਹੀ ਗੁਲਾਬੀ ਥਣ, ਮੁੱਠੀਦਾਰ ਥਣ ਆ।
ਬਾਕੀ ਕਰੋਸ ਬਰੀਡ ਆ, ਗਰਮੀ ਨਹੀਂ ਮਨਾਉਣ ਵਾਲੀ।
ਕਿੰਨੇ ਦੁੱਧ ਵਾਲੀ ਆ ਭਾਜੀ?
ਦੁੱਧ ਯਾਰਾ ਨਹੀਂ ਚੌਦਾਂ ਕਿਲੋ ਰਮਾਨ ਨਾਲ ਕੱਢੂ ਵੈੜ।
ਅੱਛਾ ਜੀ। ਲਓ ਜੀ, ਤੇਰਾਂ ਚੌਦਾਂ ਲੀਟਰ ਵਾਲੀ ਜੇ। ਜਰਸ ਜਰਸੀ।
ਜਰਸੀ ਦਾ ਪੱਖ ਰੱਖਦੀ ਏ।
ਠੀਕ ਆ, ਠੀਕ ਆ। ਲਓ ਜੀ, ਜਰਸੀ ਕ੍ਰਾਸ ਚ ਆ ਗਈ ਆ।
ਤੋਰਾ ਤਾਰਾ ਸਿੱਧਾ ਵੈੜ ਦਾ ਵੇਖ ਲਓ ਵੀਰ ਜੀ, ਪਾਲੀ ਪੂਰੀ ਵੈੜ ਆ।
ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਵੀ ਚੰਗਾ ਆ ਗਿਆ ਕਰਮ ਵਾਲੀ ਦਾ, ਪਾਲੀ ਪੁਲੀ ਜਿਹੜੀ ਬਹੁਤ ਹੀ ਜ਼ਿਆਦੀ ਆ, ਸਾਂਭੀ ਕਿਸ ਚੰਗੀ ਆ ਭਰਾ ਨੇ। ਇਹ ਕਿੰਨਾ ਟਾਈਮ ਖੜਦੀ ਭਾਜੀ?
ਦਿਨ ਦਾ ਬਾਰਾਂ ਜੱਗ ਵੀਰ ਕੱਢਦੀ ਵੈੜ।
ਠੀਕ ਆ, ਠੀਕ ਆ।
ਹਾਂਜੀ, ਤੇ ਆ ਵੀ ਬਣੂ ਬਣੂ ਚੰਗੀ ਵੈੜ।
ਲਓ ਜੀ, ਦਿਨ ਦਸ ਬਾਰਾਂ ਦਿਨ ਖੜਦੀ ਜੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਜਾਣੀਆਂ ਸੂਣ ਤੱਕ। ਥਣ ਬਹੁਤ ਹੀ ਜ਼ਿਆਦਾ ਚੰਗਾ, ਜਿਹਨੂੰ ਆਪਾਂ ਕਹਿੰਦੇ ਲੱਗਾ ਵਾ ਮੁੱਠੀਦਾਰ ਥਣ। ਕਿੰਨਾ ਕੁ ਭਰ ਜੂਗੇ ਆਗਤੀ ਦੁੱਧ ਭਾਜੀ?
ਤੇ ਜੱਗ ਵੀਰ ਸੀਲ ਜਿੱਧਰੋਂ ਮਰਜ਼ੀ ਪਾਇਆ, ਚੇਪਾ ਆਉਂਦਾ ਚੌਂ ਥਣਾਂ ਨੂੰ ਅਜੇ
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ, ਵੇਖ ਸਕਦੇ ਤੁਸੀਂ, ਚੱਡਾ ਆ ਢਿੱਲਾ ਬਹੁਤ ਜ਼ਿਆਦਾ ਵਾ। ਠੀਕ ਹੈ ਭਾਜੀ, ਠੀਕ ਆ।
ਸਾਰੇ ਵੈੜ ਭਰਨੇ ਆ ਜੀ ਜੱਗ ਵੀਰ।
ਇਹਦਾ ਕਿੰਨਾ ਕੁ ਜੇ ਮੁੱਲ?
ਇਹਦਾ ਮੁੱਲ ਜੱਗ ਵੀਰ ਚਾਲੀ ਬਤਾਲੀ ਮਰਜ਼ੀ ਕਰੀਏ, ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਪੈਂਤੀ ਦੀ ਕਰ ਦਈਏ ਹਾਂ ਨਾ ਕਿ ਜਾਂ?
ਹਾਂਜੀ, ਹਜ਼ਾਰ ਛੋੜ ਚੌਂਤੀ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਚੌਂਤੀ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ। ਤੀਜੇ ਨੰਬਰ ਤੇ ਫੇਰ ਵੈੜ।
ਆ ਵੀ ਜੱਗੇ ਵੀਰ ਨਗੀਨਾ ਹੀ ਇੱਧਰ ਵੇਖ, ਗੱਭਣੀ ਦਿਨ ਦਾ ਖੜਦੀ, ਇਹਦੇ ਵੀ ਬਰੀਕ ਲਾੜੀ ਇੱਧਰ ਵੇਖ, ਆਹ ਚੀਜ਼ਾਂ ਵੇ ਸਾਰੀਆਂ ਭਰਨੀਆਂ ਵੈੜ ਨੇ ਅਜੇ, ਜਿੱਧਰੋਂ ਮਰਜ਼ੀ ਪਾਇਓ।
ਠੀਕ ਹੈ। ਲਓ ਜੀ, ਇਹ ਵੀ ਗੱਬਣ। ਠੀਕ ਹੈ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਜੱਗੇ ਵੀਰ ਉਰਲੇ ਅਗਲੇ ਥਾਂ ਦੀ ਤੇਲੀ ਏ, ਆਹ ਥਾਂ ਦੀ ਤੇਲੀ।
ਠੀਕ ਆ। ਲਓ ਜੀ, ਬਹਿਣੀ ਤੋਂ ਦੂਜਾ ਸਾਈਡ ਅਗਲਾ ਜਿਹੜਾ ਤਿਲ ਜੇ, ਬਹੁਤ ਹੀ ਸਿਆਣੀ ਗੱਲ ਆ, ਬਾਕੀ ਗੱਬਣ ਆ।
ਹਾਂ, ਬਾਕੀ ਤਿੰਨਾਂ ਥਾਣਾ ਉਹ ਜੱਗੇ ਵੀਰ ਵੈੜ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਦੀ ਆ, ਹਜੇ ਦਿਨ ਦਾ ਖੜਦੀ ਆ ਤੇ ਆ ਵੇਲਾ ਤਿਆਰ ਹੋਣੀ ਆ ਸਾਰੀ।
ਅੱਛਾ ਜੀ। ਠੀਕ ਆ ਜੀ,
ਪੂੜਾ ਦਾ ਲੱਗਾ ਵੇਖ ਕਿੱਡਾ ਸੋਹਣਾ ਵੈੜ ਜੀ।
ਠੀਕ ਆ, ਠੀਕ ਆ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਵਾਲੀ ਆ। ਕ੍ਰਾਸ ਭਾਜੀ ਆ ਗਈ ਸ਼ਾਹੀ ਵਾਲਾ
ਹਾਂਜੀ ਵੀਰ ਜੀ, ਹਾਂਜੀ, ਦੂਜਾ ਸੂਆ ਵੈੜ ਜੀ।
ਦੂਜਾ।
ਹਾਂਜੀ,
ਲਓ ਜੀ, ਦੂਜਾ ਸੂਆ ਜਿਹਦਾ ਸ਼ਾਹੀ ਵਾਲਾ ਕ੍ਰਾਸ ਜੇ। ਫੈਟ ਕੁਆਲਿਟੀ ਵੀ ਇਹਨਾਂ ਦੀ ਐਨ ਮੱਝਾਂ ਵਾਲਾ ਹਿਸਾਬ ਕਿਤਾਬ ਹੁੰਦਾ ਜੇ, ਤੇ ਦੇ ਬਿਲਕੁਲ ਵੀਰ ਨੇ ਭਾਅ ਨਾਲ ਹੀ ਦੇਣੀ ਆ।
ਐ ਕਾਲੀ ਸ਼ਾਹ ਜੇ ਵੇਖ ਲਓ ਵੈੜ।
ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਇਹ ਕਿੰਨਾ ਟਾਈਮ ਖੜਦੀ ਭਾਜੀ?
ਇਹ ਜੱਗੇ ਵੀਰ ਦਿਨ ਦਸ ਲੈ ਜੂ ਵੈੜ।
ਇਹ ਵੀ ਦਿਨ ਦਸ ਲੈ ਜੂਗੀ। ਠੀਕ ਆ।
ਹਾਂਜੀ
ਲਓ ਜੀ, ਇਹ ਵੀ ਦਿਨ ਦਸ ਖੜਦੀ ਆ ਜੇ ਕਰਮ ਵਾਲੀ। ਤੇ ਢਿੱਲਾਂ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਵਾ ਚੱਡੇ ਦੇ। ਇਹਦਾ ਮੁੱਲ ਭਾਜੀ ਫਿਰ ਕਿੰਨਾ ਕਰਨਾ ਜੇ?
ਜੱਗੇ ਵੀਰ ਪੈਂਤੀ ਦੀ ਭਲਾ ਕੋਈ ਰਾਹ ਲੈ ਜੇ, ਭਲਾ ਕੋਈ ਆ ਲੈ ਜੇ, ਚੌਂਤੀ ਚੌਂਤੀ ਦੀ ਦੇ ਦਾਂਗੇ, ਅਠਾਹਠ ਹਜ਼ਾਰ ਦਾ ਜੋੜਾ।
ਨਹੀਂ, ਚੌਂਤੀ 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 ਦਾ ਹੀ
ਹਾਂ, ਜੇ ਕੋਈ ਜੋੜਾ ਇਕੱਠਾ ਖੜੂ ਪੈਂਹਠ ਦਾ,
ਚੱਲ ਇਹ 'ਚੋਂ ਕਰਦੇ ਮਾਨ ਤਾਨ। ਚੱਲ
ਤੇਤੀ ਦੀ ਦੇ ਦਈਏ, ਬੱਤੀ ਦੀ ਦੇ ਦਾਂਗੇ ਯਾਰ।
ਹੋਰ ਬੱਤੀ ਦੀ ਜਾਣ ਦੇ। ਠੀਕ ਆ। ਲਓ ਜੀ, ਬੱਤੀ ਹਜ਼ਾਰ ਦੀ ਜੇ।
ਆਵੇ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਆ, ਬਿਲਕੁਲ ਹੀ ਨਾਰਮਲ ਰੇਟ। ਤੇ ਐਂਡ ਤੇ ਆਪਾਂ ਤੁਹਾਨੂੰ ਰਸ਼ੀਅਨ ਟੈਂਕ ਦਿਖਾਉਂਦੇ ਆ।
ਗਾੜੀ ਜੱਗੇ ਵੀਰ ਤੀਜਾ ਸੂਆ ਮੈਂ ਸੂਈ, ਲੇਵੇ ਲੂਵੇ ਤੇ ਮਾਰਦੇ ਕੈਮਰਾ।
ਠੀਕ ਆ, ਠੀਕ ਆ। ਲਓ ਜੀ, ਪੰਡਾਂ ਪਾਈਆਂ ਪਈਆਂ ਕਰਮ ਵਾਲੀ ਨੇ।
ਦੁੱਧ ਥੱਲੇ ਹੋਊਗਾ ਬਾਰਾਂ ਲੀਟਰ, ਗਿਆਰਾਂ ਦੱਸ ਕੇ ਦੇਣੀ ਆ।
ਅੱਛਾ ਜੀ। ਲਓ ਜੀ, ਹੋਊਗਾ ਬਾਰਾਂ ਪਰ ਗਿਆਰਾਂ ਦੱਸ ਕੇ ਬਾਈ ਕਹਿੰਦਾ ਕਿ ਦਿਆਂਗੇ। ਥਣ ਥੁਣ ਬਹੁਤ ਚੰਗਾ ਲੱਗਾ ਵਾ। ਜਵਾਕ ਇਹਦੇ ਪਿੱਛੇ ਭਾਜੀ?
ਇੱਕ ਰੰਗ ਕਾਲੀ ਮੈਂ ਜੱਗੇ ਵੀਰ, ਸੂਆ ਤੀਜਾ, ਮਗਰ ਕੱਟਾ ਜੇ ਵੀਰ ਜੀ।
ਜਵਾਕ ਹੀ ਜੇ। ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ।
ਚਵਾਈ ਚੁਈ ਬੜੀ ਚੰਗੀ ਹੈ ਮੈਂ ਦੀ ਭਾਜੀ, ਕੋਈ ਭੂਰ ਛੱਟਾ ਹੋਵੇ, ਘੱਟ ਵੱਧ ਹੋਵੇ, ਫੁੱਲ ਗਰੰਟੀ ਆਪਣੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਵੱਡਾ ਕੱਦ ਕਾਠ, ਪਿੱਠ ਪੂੜਾ ਬਹੁਤ ਚੌੜਾ ਵਾ। ਠੀਕ ਆ, ਠੀਕ ਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਹੋ ਗਏ ਹੋਣੇ ਵੀਹ ਬਾਈ ਦਿਨ।
ਠੀਕ ਆ। ਲਓ ਜੀ, ਵੀਹ ਬਾਈ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ ਤੇ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ, ਪਰ ਗਿਆਰਾਂ ਦੀ ਗਰੰਟੀ ਆ ਵੀਰ ਦੀ। ਚੱਡਾ ਚੁੱਡਾ ਬਹੁਤ ਹੀ ਚੰਗਾ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਪਿੱਠ ਪੂੜੇ ਦੀ ਬੜੀ ਚੰਗੀ ਮੈਂ ਜੱਗੇ ਵੀਰ, ਉਧਰ ਦੀ ਆ, ਇੱਧਰ ਦੀ ਨਹੀਂ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਵੇਖ ਲਓ ਲੇਵਾ,
ਲਓ ਜੀ, ਲੇਵਾ ਲੂਵਾ ਜਿਹੜਾ ਬਣਤਰ ਬਹੁਤ ਹੀ ਚੰਗੀ ਏ, ਜੈਡ ਬਲੈਕ ਆ, ਪਿਓਰ ਮੋਰਾ ਨਸਲ ਦੀ ਆ ਤੇ ਚਵਾਈ ਚੂਈ ਐਨ ਇੱਕ ਨੰਬਰ।
ਚਵਾਈ ਬੜੀ ਚੰਗੀ ਮੈਂ ਦੀ ਜੱਗੇ ਵੀਰ, ਇੱਕ ਨੰਬਰ ਜੱਗੇ ਵੀਰ।
ਠੀਕ ਆ ਜੀ। ਇਹਦਾ ਮੁੱਲ ਭਾਜੀ?
ਮੁੱਲ ਤੇ ਜੱਗੇ ਵੀਰ ਜਿੱਡੀ ਮੈਂ ਭਾਵੇਂ ਇੱਕ ਵੀਹ ਕਰ ਦਈਏ, ਇੱਕ ਦਸ ਦੀ ਦੇ ਦਈਏ।
ਅੱਛਾ ਜੀ, ਨਹੀਂ ਕਰੀਏ ਜਾਇਜ਼।
ਹਾਂ ਨਾ ਜੱਗੇ ਵੀਰ, ਇੱਕ ਪੰਜ ਦੀ ਮੈਂ ਦੇ ਦਾਂਗੇ।
ਇੱਕ ਪੰਜ ਦੀ,
ਹਾਂਜੀ, ਬਾਕੀ ਮੌਕੇ ਤੇ ਮਾਨ ਤਾਨ ਕਰ
ਚੱਲ ਇੱਕ ਚਾਰ ਦੀ ਹਜ਼ਾਰ ਛੱਡ ਦਿੰਦੇ ਹੋਰ।
ਦੇ ਦਾਂਗੇ ਜੱਗੇ ਵੀਰ, ਜੇ ਤੂੰ ਕਹਿ ਤਾ।
ਠੀਕ ਆ। ਲਓ ਜੀ, ਇੱਕ ਲੱਖ ਚਾਰ ਹਜ਼ਾਰ ਦੀ। ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਦੁੱਧ ਕਰੂਗੀ?
ਬਾਕੀ ਜੱਗੇ ਵੀਰ ਜਿਹੜਾ ਮੈਂ ਤੋਲੂ ਉਹ ਨਾ ਛੱਡੂ।
ਦੁੱਧ ਕਿੰਨਾ ਕਰ ਜੂਗੀ?
ਦੁੱਧ ਜ਼ਿਆਦਾ ਨਹੀਂ, ਚੌਦਾਂ ਪੰਦਰਾਂ ਕਿਲੋ ਤੇ ਚੱਲੂ ਮੈਂ ਜੀ, ਸਾਂਭਣ ਵਾਲੀ ਆ।
ਠੀਕ ਆ ਜੀ, ਠੀਕ ਆ। ਚੌਦਾਂ ਪੰਦਰਾਂ ਲੀਟਰ ਦੁੱਧ ਭਰੂਗੀ, ਦੂਜਾ ਸੂਆ ਤੇ ਮੇਲ ਕਾਹ ਪਿੱਛੇ ਆ ਗਿਆ ਜੇ।
ਹਾਂਜੀ।
ਤੇ ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ, ਪਰ ਗਿਆਰਾਂ ਦੀ ਗਰੰਟੀ ਆ ਫੁੱਲ ਵੀਰ ਦੀ। ਤੇ ਚੱਡੇ ਦੀਆਂ ਜਿਹੜੀਆਂ ਸਫਾਈਆਂ ਸਫਾਈਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ। ਵੱਡੇ ਕੱਦ ਕਾਠ ਵਾਲੀ ਰਸ਼ੀਅਨ ਟੈਂਕੀ ਆ ਹਿਸਾਬ ਨਾਲ। ਪਸ਼ੂ ਵੀਰ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਨਾਰਮਲ ਪਾਤੇ ਆ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।